ਉਹਨੇ ਸ਼ਰੇਆਮ ਸਾਰਾ ਦੋਸ਼ ਜਿਹੜਾ ਹੈ ਇੱਥੋਂ ਦੇ DSP ਜਤਿੰਦਰ ਸਿੰਘ, ਜਿਹੜੇ ਜਲਾਲਾਬਾਦ ਦੇ DSP ਨੇ, ਉਹਨਾਂ ਤੇ ਲਗਾਇਆ ਹੈ। ਜਲਾਲਾਬਾਦ ਵਿੱਚ ਹਰੇਕ ਕੰਮ ਸ਼ਰੇਆਮ ਚਲਾ ਰਿਹਾ ਹੈ, ਚਾਹੇ ਉਹ ਸੱਟੇ ਦਾ ਹੋਵੇ, ਚਾਹੇ ਨਸ਼ੇ ਦਾ ਹੋਵੇ। ਉਹ ਇਹਦੀ ਮਿਲੀ ਭੁਗਤ ਨਾਲ ਤੇ ਇੱਥੋਂ ਦੇ ਵਿਧਾਇਕ ਦੀ ਮਿਲੀ ਭੁਗਤ ਨਾਲ ਜਿਹੜਾ ਹੈ ਸਾਰੇ ਅੱਡੇ ਚੱਲ ਰਹੇ ਨੇ। ਰੋਜ਼ਾਨਾ ਹੀ ਤਕਰੀਬਨ ਇੱਕ ਅੱਧਾ ਨੌਜਵਾਨ ਜਿਹੜਾ ਹੈ ਉਹ ਮਤਲਬ ਨਸ਼ੇ ਨਾਲ ਉਹਦੀ ਮੌਤ ਹੋ ਰਹੀ ਹੈ, ਉਹਦੇ ਵੀ ਜ਼ਿੰਮੇਵਾਰ ਇਹ ਨੇ। ਖਿਲਾਫ ਤੁਰੰਤ ਕਾਰਵਾਈ ਕੀਤੀ ਜਾਵੇ ਤੇ ਇਹਨੂੰ ਜਿਹੜਾ ਇੱਥੋਂ ਸਸਪੈਂਡ ਕਰਕੇ ਭੇਜਿਆ ਜਾਵੇ।
ਇੱਥੋਂ ਦਾ MLA Goldy ਹੈ, ਉਹਦਾ ਇੰਨਾ ਚਹੇਤਾ ਹੈ ਵੀ ਜਿਹੜਾ ਇੰਨਾ ਕਰਪਟ ਬੰਦਾ ਹੋਵੇ ਤੇ ਉਹਨੂੰ ਇਸ ਤਰ੍ਹਾਂ ਦੀ ਪੁਲਿਸ ਪਨਾਹੀ ਮਿਲੇ। ਅੱਜ ਸਵੇਰੇ ਪਿੰਡ ਟਿਵਾਣਿਆਂ ਦੇ ਵਿੱਚ ਨੌਜਵਾਨ ਨਸ਼ੇ ਦੇ ਕਾਰਨ ਮਰਿਆ ਔਰ ਦਲੀਪ ਸਿੰਘ ਸਕੇਰੇ ਤੋਂ, ਉਹਨੇ ਤੋਂ ਇਹਦੇ ਪੈਸੇ ਦੀ ਮੰਗ ਕੀਤੀ ਸੀ।